ਪਿਆਰ ਨਾਲ, ਪਿਆਰ ਨਾਲ। ਵੇ ਮਾਨਾਂ ਦਾ ਮੁੰਡਾ ਦੁਨੀਆ ਤੋਂ ਵੱਖ, ਜਿਹਨੂੰ ਆਖਦੇ ਸੀ ਪਿੰਡ ਦੇ ਮਲੰਗ ਨੀ।
ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਤਾਂ ਤੁਹਾਡਾ ਇਸ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਤੇ ਅੱਜ ਅਸੀਂ ਗੱਲ ਕਰਾਂਗੇ babbu maan ਦੇ ਉਹਨਾਂ ਦੋ ਸਰਪ੍ਰਾਈਜ਼ ਬਾਰੇ ਜੋ ਕਿ ਉਹਨਾਂ ਨੇ ਆਪਣੇ ਫੈਨਸ ਨੂੰ ਲੋਹੜੀ ਉੱਤੇ ਦਿੱਤਾ। ਤੇ ਉਹਨਾਂ ਵਿੱਚੋਂ ਪਹਿਲਾ ਇੱਕ ਹੈ ਮੋਲ ਗਾਣੇ ਦੀ ਵੀਡੀਓ ਅੱਜ ਹੇ ਯੋਲੋ ਨਾਮ ਦੇ YouTube channel ਤੇ ਰਿਲੀਜ਼ ਹੋਵੇਗੀ ਤੇ ਨਾਲ ਹੀ ਤੁਹਾਨੂੰ ਡੇਢ ਦੇ ਦੋ ਹਜ਼ਾਰ ਚੌਦਾਂ ਦੇ ਉਸ ਲਾਈਵ ਸ਼ੋਅ ਦੀ ਇੱਕ ਕਲਿੱਪ ਦਿਖਾਵਾਂਗੇ ਜੋ ਗਾਣਾ ਅਜੇ ਤੱਕ ਰਿਲੀਜ਼ ਨਹੀਂ ਹੋ ਚੁੱਕਿਆ ਤੇ ਉਮੀਦ ਕਰਦੇ ਹਾਂ ਕਿ ਛੇਤੀ ਹੀ ਬੱਬੂ ਮਾਨ ਸਾਹਿਬ ਉਹ ਆਪਣੇ ਫੈਨਸ ਲਈ ਪੇਸ਼ ਕਰਨਗੇ। ਤੇ ਆਓ ਸੁਣਦੇ ਹਾਂ ਉਸ ਗਾਣੇ ਨੂੰ।
ਪਿਆਰ ਨਾਲ, ਪਿਆਰ ਨਾਲ। ਵੇ ਮਾਨਾਂ ਦਾ ਮੁੰਡਾ ਦੁਨੀਆ ਤੋਂ ਵੱਖ, ਜਿਹਨੂੰ ਆਖਦੇ ਸੀ ਪਿੰਡ ਦੇ ਮਲੰਗ ਨੀ। ਪੰਜਵੀਂ ਚ ਪੜਦਾ ਸੀ ਉਦੋਂ ਦਾ ਹੈ ਆਸ਼ਿਕ, ਹਰ ਵਾਰੀ ਜਾਂਦਾ ਬਿੱਲੋ ਸੰਗ ਨੀ। ਨੀ ਪੰਜਵੀਂ ਚ ਪੜਦਾ ਸੀ ਉਦੋਂ ਦਾ ਹੈ ਆਸ਼ਿਕ, ਹਰ ਵਾਰੀ ਜਾਂਦਾ ਬਿੱਲੋ ਸੰਗ ਨੀ। ਨੀ ਨੱਥ ਤੇਰੇ ਨੱਕ ਵਿੱਚ ਪਾਉਣ ਨੂੰ ਫਿਰੇ, ਦਿੜ ਵਿੱਚ ਮੁੰਡਾ ਰੇੜ ਟਕ ਟਕ ਦਿੜ ਵਿੱਚ।